ਸੋਸ਼ਲ ਟ੍ਰੈਂਡਸ ਪਿਛਲੇ 10-12 ਸਾਲ ਤੋਂ ਜਿਹੜਾ ਹੈਗਾ ਲਗਾਤਾਰ ਅਸੀਂ ਇਹ 26 ਜਨਵਰੀ ਤੇ 15 ਅਗਸਤ ਮਨਾਉਂਦੇ ਹੈਗੇ ਆ। ਅੱਜ 15 ਅਗਸਤ ਦੇ 77ਵੇਂ ਆਜ਼ਾਦੀ ਦਿਵਸ ਤੇ ਅਸੀਂ ਜਿਹੜਾ ਹੈਗਾ ਇੱਥੇ ਮਤਲਬ ਇਕੱਠੇ ਹੋਏ ਆਂਗੇ ਤੇ ਝੰਡੇ ਦੀ ਰਸਮ ਕੀਤੀ ਹੈਗੀ ਹੈ, ਝੰਡੇ ਨੂੰ ਸਲਾਮੀ ਦਿੱਤੀ ਹੈਗੀ ਹੈ ਔਰ ਕਾਮਨਾ ਕਰਦੇ ਹਾਂ ਕਿ ਹੋਰ ਸਾਡਾ ਦੇਸ਼ ਜਿਹੜਾ ਹੈ ਤਰੱਕੀ ਕਰੇ।
ਡ੍ਰੀਮਜ਼ ਆਫ ਸੋਸ਼ਲ ਟ੍ਰੈਂਡਸ, ਜਿਹਦਾ ਕਿ ਜਿਹੜਾ ਲੋਕ ਦੋਸਤ ਦੇ ਨਾਂ ਤੇ ਇਸ ਨੂੰ ਜਾਣਦੇ ਨੇ, 2011-12 ਤੋਂ ਬਾਅਦ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਅੱਜ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ, ਸਾਡੇ ਦੋਸਤ ਦੇ ਸਾਰੇ ਮੈਂਬਰ, ਸਾਡੇ ਲੀਗਲ ਐਡਵਾਈਜ਼ਰ ਸਰਦਾਰ ਮਨਜੀਤ ਸਿੰਘ ਬਰਾੜ ਸਾਹਿਬ, ਵਾਈਸ ਪ੍ਰੈਜ਼ੀਡੈਂਟ ਕਰਨਲ JS Thind ਤੇ ਉਹਨਾਂ ਦੇ ਨਾਲ RS Aulakh ਜੀ, ਜਿਹੜੇ ਕਿ ਰਿਟਾਇਰਡ ਜਨਰਲ ਮੈਨੇਜਰ ਨੇ PRTC ਦੇ, ਸਾਡੇ ਪ੍ਰਧਾਨ ਨੇ GS Bhullar ਜੀ, ਜੋ ਕਿ ਕਸਟਮ ਦੇ ਵਿੱਚੋਂ ਆਫੀਸਰ ਰਿਟਾਇਰ ਹੋਏ ਨੇ, ਜਤਿੰਦਰ ਗਰੇਵਾਲ ਜੀ, ਜਿਹੜੇ ਅੱਜ ਸਾਨੂੰ ਦੇਸ਼ ਵਿਦੇਸ਼ ਦੇ ਵਿੱਚੋਂ ਦਿਖਾ ਰਹੇ ਨੇ, ਉਹ ਵੀ ਸਾਡੇ ਐਗਜ਼ੈਕਟਿਵ ਦੇ ਮੈਂਬਰ ਨੇ। ਇਹਨਾਂ ਦੇ ਨਾਲ ਹਨੀਸ਼ ਗੋਇਲ ਜੀ, ਹਦੀਸ਼ ਬਜਾਜ ਜੀ, ਨੋਕ ਸਿੰਘ ਜੀ ਔਰ ਸੁਭਾਸ਼ ਗੁਪਤਾ ਜੀ, ਸਾਰੇ ਅਸੀਂ ਅੱਜ ਮਿਲ ਕੇ ਦੋਸਤ ਚੱਕਰ ਦੇ ਵਿੱਚ, ਇਹਦਾ ਨਾਂ ਅਸੀਂ 11-12 ਦੇ ਵਿੱਚ, ਕਿਉਂਕਿ ਜਿਹੜੀ ਦੋਸਤ ਦੀ ਫਾਊਂਡੇਸ਼ਨ ਇੱਥੋਂ ਹੋਈ ਸੀ, ਇਹਨਾਂ ਬੈਂਚਾਂ ਤੇ ਬੈਠ ਕੇ ਜਿਹੜੀ ਇਹ ਦੋਸਤ ਦੀ ਸਥਾਪਨਾ ਹੋਈ ਸੀਗੀ ਔਰ ਇਹਦਾ ਨਾਂ ਦੋਸਤ ਚੱਕਰ ਰੱਖਿਆ ਗਿਆ ਸੀਗਾ। ਸਾਰੇ ਇਹਨੂੰ ਦੋਸਤ ਚੱਕਰ ਬੋਲਦੇ ਆ, ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਜਿੱਥੇ ਕਿ ਅਸੀਂ ਸਾਡਾ ਪੱਕਾ ਹੈ ਵੀ 26 ਜਨਵਰੀ ਤੇ 15 ਅਗਸਤ। ਅੱਜ ਅਸੀਂ 77ਵਾਂ ਜਿਹੜਾ ਹੈ ਆਜ਼ਾਦੀ ਦਿਵਸ ਬੜੇ ਹਰਸ਼ੋੱਲਾਸ ਦੇ ਨਾਲ ਮਨਾਇਆ। ਸਾਡੇ ਪ੍ਰਧਾਨ ਸਾਹਿਬ RS Aulakh ਜੀ ਨੇ ਇੱਥੇ ਝੰਡੇ ਨੂੰ, ਰਾਸ਼ਟਰੀ ਝੰਡੇ ਨੂੰ ਝੁਲਾਉਣ ਦੀ ਰਸਮ ਅਦਾ ਕੀਤੀ ਹੈ ਔਰ ਉਸ ਤੋਂ ਬਾਅਦ ਅਸੀਂ ਰਾਸ਼ਟਰਗਾਨ ਵੀ ਗਾਇਆ। ਸਾਰੇ ਜਿੰਨੇ ਇੱਥੇ ਸੈਰ ਕਰਨ ਵਾਲੇ ਨੇ, ਸਾਰਿਆਂ ਦਾ ਅਸੀਂ ਮੂੰਹ ਮਿੱਠਾ ਵੀ ਕਰਾਇਆ ਔਰ ਦੇਸ਼ ਭਗਤੀ ਦੇ ਜਿਹੜੇ ਨੇ ਉਹ ਅਸੀਂ ਕੁਝ ਗੀਤ, ਕਵਿਤਾਵਾਂ ਵਗੈਰਾ ਦੇ ਨਾਲ ਇਸ ਨੂੰ ਬੜੇ ਅੱਛੇ ਢੰਗ ਦੇ ਨਾਲ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਸੈਲੀਬ੍ਰੇਟ ਕੀਤਾ।
ਲੱਖ ਲੱਖ ਮੁਬਾਰਕਾਂ। ਸਾਡਾ ਦੇਸ਼ ਦਾ ਅੱਜ 78ਵਾਂ ਅਸੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਜਿਸ ਦਾ ਕਿ ਸਾਡੇ ਬਹੁਤ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਦੇਸ਼ ਆਜ਼ਾਦ ਕਰਾਇਆ ਸੀਗਾ। ਹੁਣ ਅਸੀਂ ਆਜ਼ਾਦ ਹੋ ਚੁੱਕੇ ਹਾਂ, ਪਰ ਕੁਝ ਸਾਡੇ ਗੁਲਾਮੀ, ਜਿਵੇਂ ਇੱਕ ਨਸ਼ਾ ਆ ਜਾਂ ਹੋਰ ਕਰਪਸ਼ਨ ਆ, ਉਹਨਾਂ ਤੋਂ ਆਜ਼ਾਦੀ ਦੀ ਜੋ ਲੋੜ ਆ, ਉਹਦੀ ਆਪਾਂ ਜ਼ਰੂਰ ਕਰਾਂਗੇ। ਇੱਕ ਅਸੀਂ ਹੁਣ ਆਪਾਂ ਬਾਰਾਂਦਰੀ 'ਚ ਖੜ੍ਹੇ ਹਾਂ, ਇੱਥੇ ਬਹੁਤ ਵਧੀਆ ਦਰਖਤ ਪਹਿਲਾਂ ਰਾਜੇ ਮਹਾਰਾਜਿਆਂ ਵੇਲੇ ਲੱਗੇ ਹੋਏ ਸੀਗੇ, ਉਹਨਾਂ ਨੇ ਪੁਰਾਣੇ ਹੋ ਚੁੱਕੇ ਆ, ਅਸੀਂ ਉਹਨੂੰ ਅੱਗੇ ਕੰਟੀਨਿਊ ਰੱਖਣ ਵਾਸਤੇ ਅੱਜ ਦਰਖਤ ਵੀ ਲਿਆਂਦੇ ਆ, ਤਾਂ ਕਿ ਜਿਹੜਾ ਵਾਤਾਵਰਨ ਆਪਣਾ ਪ੍ਰਦੂਸ਼ਣ ਹੋ ਰਿਹਾ, ਉਹਨੂੰ ਹੋਰ ਘੱਟ ਕਰੀਏ, ਕਿਉਂਕਿ ਇੱਥੇ ਲੋਕੀ ਬਹੁਤ ਸੈਰ ਲਈ ਆਉਂਦੇ ਆ ਕਿ ਉਹਨਾਂ ਲਈ ਨਵੀਂ ਤਾਜ਼ਾ ਹਵਾ ਮਿਲੇ। ਇਸ ਕਰਕੇ ਅਸੀਂ ਨਵੇਂ ਬੂਟੇ ਵੀ ਅੱਜ ਲਾ ਰਹੇ ਹਾਂ, ਤਾਂ ਕਿ ਇਹਨੂੰ ਜਿਹੜਾ ਚੱਕਰ ਆ, ਇਹਨੂੰ ਅਸੀਂ ਹੋਰ ਸੁੰਦਰ ਬਣਾ ਸਕੀਏ। ਜਿਉਂ ਆਉਣ ਵਾਲੀਆਂ ਪੀੜ੍ਹੀਆਂ, ਜਿਵੇਂ ਅਸੀਂ ਸਾਥੋਂ ਪਹਿਲਾਂ ਦਾਦੇ ਪੜਦਾਦਿਆਂ ਨੇ ਦਰਖਤ ਲਾਏ ਆ, ਉਹਨਾਂ ਦੀ ਆਕਸੀਜਨ ਲੈ ਰਹੇ ਹਾਂ ਤੇ ਸਾਡੇ ਜਿਹੜੇ ਪੋਤੇ ਦੋਹਤੇ ਦੋਹਤੀਆਂ ਆਉਣ, ਉਹਨਾਂ ਨੂੰ ਵੀ ਕੋਈ ਆਕਸੀਜਨ ਮਿਲੇ, ਤਾਂ ਕਿ ਸਾਨੂੰ ਕੱਲ੍ਹ ਨੂੰ ਕੋਈ ਗਿਲਾ ਸ਼ਿਕਵਾ ਨਾ ਹੋਣ ਸਾਡੇ ਪ੍ਰਤੀ, ਸਾਡੇ ਔਲਾਦ ਦਾ ਵੀ ਸਾਡੇ ਲਈ ਕੁਛ ਨਹੀਂ ਛੱਡ ਕੇ ਗਏ। ਅਸੀਂ ਊਂ ਤਾਂ ਬਹੁਤ ਤਰੱਕੀ ਕਰ ਲਈ, ਪਰ ਜੋ ਕੁਦਰਤੀ ਸੋਮੇ ਆ ਸਾਡੇ ਪੰਜ, ਅਸੀਂ ਉਹਨਾਂ ਲਈ ਬਹੁਤ ਪ੍ਰਦੂਸ਼ਣ ਕਰਤਾ। ਇਸ ਕਰਕੇ ਅਸੀਂ ਉਹਨੂੰ ਵੀ ਆਜ਼ਾਦੀ ਦਿਵਾਉਣਾ ਚਾਹੁੰਦੇ ਹਾਂ। ਜੋ ਸਾਡੀ ਪਹਿਲਾਂ ਦਾਦੇ ਪੜਦਾਦਿਆਂ ਵੇਲੇ ਜੋ ਵਾਤਾਵਰਨ ਸਾਫ਼ ਸੁਥਰਾ ਸੀ, ਅਸੀਂ ਚਾਹੁੰਦੇ ਹਾਂ ਵੀ ਉਹੋ ਜਿਹਾ ਅਸੀਂ ਆਪਦੇ ਔਲਾਦ ਨੂੰ ਛੱਡ ਕੇ ਜਾਈਏ।
15 ਅਗਸਤ ਦੇ ਦਿਵਸ 'ਤੇ ਅਸੀਂ ਬਾਰਾਦਰੀ ਗਾਰਡਨ ਦੇ ਵਿੱਚ ਗੋਲ ਚੱਕਰ ਦੇ ਉੱਤੇ, ਜਿਸ ਤਰ੍ਹਾਂ ਪਹਿਲਾਂ ਸਾਡੀ ਰਵਾਇਤ ਹੈ, ਹਰ ਸਾਲ ਅਸੀਂ ਇੱਥੇ ਆ ਕੇ 15 ਅਗਸਤ ਤੇ 26 ਜਨਵਰੀ ਨੂੰ ਆਪਣਾ ਰਾਸ਼ਟਰੀ ਝੰਡਾ ਝੁਲਾਉਂਦੇ ਹਾਂ। ਅੱਜ ਵੀ ਉਸੇ ਨੂੰ ਕੰਟੀਨਿਊ ਰੱਖਦੇ ਹੋਏ ਅਸੀਂ, ਸਾਡੇ ਜਿਹੜੇ ਦੋਸਤ ਕਲੱਬ ਦੇ ਪ੍ਰਧਾਨ ਹੈ RS Aulakh ਜੀ, ਉਹਨਾਂ ਨੇ ਝੰਡਾ ਝੁਲਾਇਆ ਤੇ ਬਾਕੀ ਸਾਡੇ ਸਾਰੇ ਹੀ ਮੈਂਬਰ ਸਾਹਿਬਾਨ ਤੇ ਹੋਰ ਜਿਹੜੇ ਸੱਜਣ ਦੋਸਤ ਮਿੱਤਰ ਹੈ, ਉਹ ਵੀ ਆ ਵਿੱਚ ਹਾਜ਼ਰ ਹੋਏ। ਸਾਰਿਆਂ ਦੇ ਬਹੁਤ ਬਹੁਤ ਵਧਾਈਆਂ 15 ਅਗਸਤ ਦੀਆਂ। ਪਰਮਾਤਮਾ ਸਭ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀ ਰੱਖੇ।
ਸਭ ਤੋਂ ਵਧੀਆ ਵੱਡਾ ਖੁਸ਼ੀ ਵਾਲਾ ਦਿਨ ਅੱਜ ਇੰਡੀਪੈਂਡੈਂਸ ਡੇ ਸਾਡਾ 78th independence ਡੇ ਦੇ ਉੱਤੇ ਅੱਜ ਅਸੀਂ ਇਹ ਸਾਰੇ ਜਿਹੜੇ ਹਿੰਦੁਸਤਾਨ ਦੇ ਵਿੱਚ ਇੱਕ ਸੈਲੀਬ੍ਰੇਸ਼ਨ ਚੱਲ ਰਹੀਆਂ ਔਰ ਸਾਨੂੰ ਮਾਣ ਆ ਵੀ ਸਾਡੇ ਪੰਜਾਬ ਔਰ ਪੰਜਾਬੀਅਤ ਵਾਸਤੇ ਵੀ ਪੰਜਾਬੀਆਂ ਦਾ ਸਭ ਤੋਂ ਵੱਡਾ ਰੋਲ ਆਜ਼ਾਦੀ ਵਾਸਤੇ ਰਿਹਾ। ਔਰ ਅੱਜ ਸਾਡੇ ਵੱਲੋਂ ਇੱਥੇ ਪਟਿਆਲਾ 'ਚ ਬਾਰਾਦਰੀ ਗਾਰਡਨ ਦੇ ਵਿੱਚ ਦੋਸਤ ਸੰਸਥਾ ਵੱਲੋਂ, ਸੋਸ਼ਲ ਡ੍ਰੀਮਸ ਆਫ ਟ੍ਰੈਂਡਸ, ਇਹਨਾਂ ਵੱਲੋਂ ਇੱਕ ਬਹੁਤ ਅੱਛਾ ਇੱਕ ਪ੍ਰੋਗਰਾਮ ਲਿਖਿਆ ਗਿਆ ਸੀਗਾ, ਜਿਹਦੇ ਵਿੱਚ ਸਾਡਾ ਕੰਟਰੀ ਦਾ ਫਲੈਗ ਨੂੰ ਇਹ ਆਨਰ ਕੀਤਾ ਗਿਆ। ਸੋ ਮੇਰੇ ਵੱਲੋਂ ਸਾਰਿਆਂ ਨੂੰ, ਦੋਸਤ ਸੰਸਥਾ ਦੇ ਮੈਂਬਰਸ ਨੂੰ, ਔਲਖ ਸਾਹਿਬ ਸਾਡੇ ਪ੍ਰੈਜ਼ੀਡੈਂਟ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਸ ਤਰ੍ਹਾਂ ਹੀ ਅਸੀਂ ਹਰ ਸਾਲ ਖੁਸ਼ੀਆਂ ਇਸ ਦਿਨ ਤੇ ਮਨਾਉਂਦੇ ਰਹੀਏ। ਔਰ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਫਿਰ ਇੱਕ ਵਾਰ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਡੇ ਪੰਜਾਬ ਦਾ ਆਜ਼ਾਦੀ ਕਰਾਉਣ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਔਰ ਸਾਨੂੰ ਇਸ ਗੱਲ ਤੇ ਮਾਣ ਆ।